ਹਜ਼ਾਰ ਤੇ ਆ ਗਿਆ, ਉਹ ਵੀ ਕਹਿੰਦਾ ਕਮਾ ਕੇ ਦੇਊ, ਪਹਿਲਾਂ ਕਹਿੰਦਾ ਸੀ ਮੈਂ ਦੇਊ।
ਹਾਂ, ਅਠੱਤਰ ਹਜ਼ਾਰ ਗਵਰਨਮੈਂਟ ਸਬਸਿਡੀ ਪਲੱਸ ਦੇਊਗੀ, ਪਚਵੰਜਾ ਹਜ਼ਾਰ ਸੋਲਰ ਕਮਾ ਕੇ ਦੇਊਗਾ।
ਅਠੱਤਰ ਹਜ਼ਾਰ। ਅੱਛਾ ਅੱਛਾ,
ਦੱਸੂਗਾ ਮੈਂ ਵੀ ਕਿਵੇਂ ਕਮਾ ਕੇ ਦੇਊਗਾ।
ਠੀਕ ਹੈ। ਲੈ ਵੀ ਗੱਲ ਐ ਆ, ਮੈਂ ਵੀ ਲਵਾਉਂਗਾ, ਇਹ ਵੀ ਲਵਾਊਗਾ, ਆਹ ਬਾਈ ਲਾਊਗਾ। ਹੁਣ ਤੁਸੀਂ ਦੇਖਣਾ ਵੀ ਤੁਸੀਂ ਲਵਾਉਣਾ। ਦਫ਼ਤਰ ਤੁਹਾਨੂੰ ਮੈਂ ਦੱਸਦਾ, ਚੀਮਾ ਮੰਡੀ ਦੇ ਵਿੱਚ ਪੰਜਾਬ ਸਿਟੀ ਸੋਲਰ ਵਾਲਿਆਂ ਦੀ ਬ੍ਰਾਂਚ ਆ। ਬਾਈ ਬਹੁਤ ਹਿੰਮਤੀ ਆ, ਠੀਕ ਆ। ਇਹਦੇ ਕੋਲੇ ਨਾਲ ਕਰ ਲਓ ਸੰਪਰਕ। ਕਿੰਨੇ ਟਾਈਮ ਚ ਸਬਸਿਡੀ ਦਵਾ ਦੇਗਾ ਬਾਈ?
ਸਬਸਿਡੀ ਸਾਡੀ ਦਬਾਉਣ ਦੀ ਜ਼ਿੰਮੇਵਾਰੀ ਹੈ ਜੀ, ਮਹੀਨੇ ਤੋਂ ਡੇਢ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਤੁਹਾਡੇ ਲੋਨ 'ਚ ਪੈ ਜਾਏਗੀ।
ਅੱਛਾ,
ਇਕੱਠੇ ਪੈਸੇ ਨਹੀਂ ਦੇ ਸਕਦਾ ਜੀ ਮੇਰਾ ਪਾਪਾ।
ਮੈਂ ਕਿਹਾ ਤੁਸੀਂ ਦੇਣੇ ਹੀ ਸਾਨੂੰ ਪੰਜੀ ਨਹੀਂ,
ਠੀਕ ਆ ਜੀ।
ਇੱਕ ਰੁਪਈਆ ਵੀ ਨਹੀਂ ਦੇਣਾ।
ਇੱਕ ਰੁਪਿਆ ਵੀ ਨਹੀਂ ਦੇਣਾ। ਅਸੀਂ ਤੁਹਾਡਾ ਲੋਨ ਕਰਾ ਕੇ ਸਾਰਾ ਕੁਝ ਆਪ ਹੀ ਕਰਾਵਾਂਗੇ, ਤੁਸੀਂ ਸਾਨੂੰ ਕੁਝ ਨਹੀਂ ਦੇਣਾ।
ਹੂੰ,
ਤੁਹਾਡੇ ਸਾਈਨ ਵੀ ਅਸੀਂ ਘਰੇ ਜਾ ਕੇ ਕਰਾ ਕੇ ਲਿਆਵਾਂਗੇ।
ਲੈ ਵੀ ਹੁਣ ਦੱਸੋ ਕੀ ਚਾਹੀਦਾ ਮਿੱਤਰੋ। ਹੁਣ ਵੀਡੀਓ ਸ਼ੇਅਰ ਕਰ ਦਿਓ, ਇਹ ਨਾ ਸਮਝਿਓ ਵੀ ਸਰਦੀ ਆ ਸਾਨੂੰ ਲੋੜ ਨਹੀਂ। ਸਾਰਾ ਸਾਲ ਬਿਜਲੀ ਦੀ ਲੋੜ ਰਹਿੰਦੀ ਆ ਕਿ ਹੁਣ ਵੀ ਲੋੜ ਆ। ਜੇ ਚਲੋ ਜੇ ਹੁਣ ਘੱਟ ਵਰਤੋਂਗੇ ਤਾਂ ਤੁਹਾਨੂੰ ਉਹ ਜਿਹੜੀ ਯੂਨਿਟ ਇਕੱਠੀ ਹੋ ਕੇ ਗਰਮੀ 'ਚ ਮਿਲ ਜੂ, ਹਨਾ ਜੀ?
ਗਰਮੀ 'ਚ ਮਿਲ ਜੂਗੀ, ਉਹ ਪਲੱਸ ਹੋ ਜੂਗੀ ਜੀ ਗਰਮੀ ਦੇ ਵਿੱਚ।
ਠੀਕ ਹੈ ਜੀ। ਲੈ ਵੀ ਹੁਣ ਮਿੱਤਰੋ ਵੀਡੀਓ ਸ਼ੇਅਰ ਕਰ ਦਿਓ। ਬਾਈ ਨੇ ਨਾ ਸਾਰੀਆਂ ਜ਼ਿੰਮੇਵਾਰੀਆਂ ਚੱਕ ਲਈਆਂ, ਸਬਸਿਡੀ ਵੀ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਤੇ ਪੈਸਾ ਵੀ ਤੁਸੀਂ ਇੱਕ ਨਹੀਂ ਦੇਣਾ। ਅਠੱਤਰ ਹਜ਼ਾਰ ਰੁਪਇਆ ਸਰਕਾਰ ਤੋਂ ਵੀ ਲੈ ਕੇ ਦੇ ਦੂਗਾ। ਜੇ ਉਹ ਤੁਸੀਂ ਵਰਤਣੇ ਨੇ ਉਹ ਤੁਸੀਂ ਵਰਤ ਵੀ ਸਕਦੇ ਹੋ, ਜੇ ਲੋਨ ਵਾਲਿਆਂ ਨੂੰ ਦੇ ਕੇ ਕਿਸ਼ਤ ਜਾਂ ਵਿਆਜ ਘੱਟ ਕਰਾਉਣਾ ਉਹ ਵੀ ਹੋ ਸਕਦਾ, ਹਨਾ ਜੀ?
ਹਾਂਜੀ, ਤੁਸੀਂ ਸਾਨੂੰ WhatsApp ਹੀ ਕਰਨੇ ਨੇ ਚਾਰੇ ਡਾਕੂਮੈਂਟਸ।
ਲਓ ਜੀ ਹੁਣ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।